ਵੀਰੇ, ਇੱਕ ਰੋਜ਼ ਵਾਟਰ ਦੇਈਓ। ਵੀਰੇ!
ਹਾਂਜੀ।
ਇੱਕ ਰੋਜ਼ ਵਾਟਰ ਦਿਓ 50 ਵਾਲਾ।
ਆਹ ਲਓ ਜੀ।
ਪੈਸੇ। ਵੀਰੇ, ਇੱਕ ਗੱਲ ਪੁੱਛਾਂ?
ਹਾਂਜੀ, ਪੁੱਛੋ ਜੀ।
ਤੁਸੀਂ ਇੰਨੀ ਦੁਪਹਿਰ ਨੂੰ ਆਰਾਮ ਨਾਲ ਸੁੱਤੇ ਪਏ ਹੋ, ਜੇ ਕੋਈ ਅੰਦਰ ਆਣ ਕੇ ਤੁਹਾਡਾ ਸਮਾਨ ਚੱਕ ਕੇ ਲੈ ਗਿਆ ਫੇਰ?
ਏਦਾਂ ਨਹੀਂ ਕੋਈ ਲਿਜਾ ਸਕਦਾ।
ਕਿਉਂ?
ਉਹ ਦੇਖੋ, ਕੈਮਰੇ ਲਵਾਏ ਆਪਾਂ।
ਵੀਰੇ, ਇਹ ਕੈਮਰਾ ਚੋਰ ਫੜ ਲੈਂਦਾ ਵਾ?
ਕੈਮਰਾ ਚੋਰ ਨਹੀਂ ਫੜਦਾ, ਵੀਡੀਓ ਆ ਜਾਂਦੀ ਆ, ਅਸੀਂ ਫੋਨ 'ਚ ਦੇਖ ਲਈਦਾ ਚੋਰ ਨੂੰ।
ਅੱਛਾ, ਤੇ ਤੁਸੀਂ ਉਹ ਵੀਡੀਓ ਕਦੋਂ ਦੇਖਦੇ ਹੁੰਦੇ ਹੋ ਫਿਰ?
ਜਦੋਂ ਚੋਰੀ ਹੋਵੇ।
ਅੱਛਾ, ਚਲੋ ਠੀਕ ਆ, ਫਿਰ ਮੈਂ ਜਾਂਦੀ ਹਾਂ।
ਇਹ ਏਦਾਂ ਕਿਉਂ ਪੁੱਛਦੀ ਪਈ ਸੀ? ਨਾਲੇ ਇਹਦੇ ਹੱਥ 'ਚ ਲਿਫਾਫਾ ਹੈਪੀ ਸਟੋਰ ਵਾਲਾ ਕਿੱਥੋਂ ਆ ਗਿਆ?